Preview, preview, preview,
ਜੀ, ਅ, ਅੱਜ ਮੈਂ ਫਿਰ ਇੱਕ ਵਾਰ ਅ, ਜ਼ਿਲ੍ਹਾ ਮਲੇਰਕੋਟਲਾ ਦੀ ਮੰਡੀ 'ਚ ਆਇਆ। ਮੇਰੇ ਨਾਲ ਅ, ਸਾਡੇ ਐਮਐਲਏ ਮਲੇਰਕੋਟਲਾ ਡਾਕਟਰ ਸਾਹਿਬ ਔਰ ਪ੍ਰੋਫੈਸਰ ਸਾਹਿਬ, ਅ, ਦੋਨੋਂ ਸਾਡੇ ਵਿਧਾਇਕ ਸਾਹਿਬ ਔਰ ਡਿਪਟੀ ਕਮਿਸ਼ਨਰ ਮਲੇਰਕੋਟਲਾ ਔਰ ਐਸਐਸਪੀ ਮਲੇਰਕੋਟਲਾ, ਸਾਰੇ ਸਾਡੇ ਫੂਡ ਸਪਲਾਈ ਦੇ ਅਧਿਕਾਰੀ ਸਾਹਿਬਾਨ। ਸੋ ਅ, ਲਗਾਤਾਰ ਅ, ਜਿਹੜਾ ਵੀਟ ਦੀ ਪ੍ਰੋਕਿਉਰਮੈਂਟ ਦਾ ਸਿਲਸਿਲਾ ਪੰਜਾਬ ਦੇ ਅੰਦਰ ਉਹ ਡੇ ਬਾਈ ਡੇ ਪੀਕ ਤੇ ਜਾ ਰਿਹਾ। ਸੋ ਅ, ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਸੱਠ ਲੱਖ ਐਮਟੀ ਜਿਹੜੀ ਅਰਾਈਵਲ ਆਈ ਹੈ, ਉਹਦੇ ਵਿੱਚੋਂ ਚੁਰੰਜਾ ਲੱਖ ਐਮਟੀ ਅਸੀਂ ਖਰੀਦ ਚੁੱਕੇ ਹਾਂ। ਸੋ ਅੰਦਾਜ਼ਨ ਢਾਈ ਲੱਖ ਕਿਸਾਨ ਇਹਨਾਂ ਦਿਨਾਂ ਦੇ ਦੌਰਾਨ ਮੰਡੀ 'ਚ ਆਇਆ। ਸੋ ਉਹਦੇ ਵੱਲੋਂ ਜਿਹੜੀ ਪਰਚੇਜ਼ ਹੋਈ ਆ ਕਿਸਾਨਾਂ ਦੀ ਅ, ਸੱਠ ਲੱਖ ਐਮਟੀ ਦੇ ਵਿੱਚੋਂ ਚੁਰੰਜਾ ਲੱਖ ਐਮਟੀ, ਉਹਦੇ ਬਣਦੇ ਪੈਸੇ ਜਿਹੜੇ ਆ ਲਗਭਗ ਅੱਠ ਹਜ਼ਾਰ ਕਰੋੜ ਰੁਪਈਆ, ਉਹ ਵੀ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਜਿਹੜਾ ਉਹ ਡਿਲੀਵਰ ਕੀਤਾ ਜਾ ਚੁੱਕਿਆ। ਸੋ ਹੁਣੇ ਤੁਸੀਂ ਦੇਖਿਆ ਕਿਸਾਨ ਅ, ਜਿਹੜਾ ਆਪਣੇ ਮੋਬਾਈਲ ਦੇ ਉੱਤੇ ਸਕਰੀਨਸ਼ਾਟ ਦੱਸ ਰਿਹਾ ਸੀਗਾ ਕਿ ਅ, ਪਰਸੋਂ ਦੀ ਢੇਰੀ ਦੀ ਪਰਚੇਜ਼ ਹੋਈ ਹੈ ਤਾਂ ਕੱਲ੍ਹ ਉਹਦੇ ਪੈਸੇ ਪੈ ਗਏ ਆ। ਸੋ ਅੱਜ ਫਿਰ ਦੁਬਾਰਾ ਉਸੇ ਕਿਸਾਨ ਦੀ ਅ, ਜਿਹੜੀ ਉਹ ਢੇਰੀ ਮੈਂ ਪਰਚੇਜ਼ ਕਰਾਈ ਹੈ। ਸੋ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਉਹਨਾਂ ਦਾ ਆਦੇਸ਼ ਆ ਵੀ ਮੰਡੀ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਦਿੱਕਤ ਅ, ਕਿਸਾਨ ਨੂੰ ਨਾ ਆਵੇ, ਮਜ਼ਦੂਰ ਨੂੰ ਨਾ ਆਵੇ। ਇਹਦੇ ਲਈ ਜਿੰਨੇ ਵੀ ਬੰਦੋਬਸਤ ਅਸੀਂ ਕੀਤੇ, ਉਹਨੂੰ ਜਾ ਕੇ ਗਰਾਸ ਰੂਟ ਤੇ ਉਹਨੂੰ ਫਾਲੋ ਕਰ ਰਹੇ ਹਾਂ, ਉਹਦੀ ਫੀਡਬੈਕ ਲੈ ਰਹੇ ਹਾਂ। ਸੋ ਅੱਜ ਮੈਂ ਪਹਿਲੋਂ ਸੰਗਰੂਰ ਮੰਡੀ ਸੀਗਾ, ਫਿਰ ਬਰਨਾਲਾ, ਹੁਣ ਮਲੇਰਕੋਟਲੇ ਚ ਆਇਆ। ਸੋ ਅ, ਬੰਪਰ ਫਸਲ ਇਸ ਵਾਰ ਅ, ਪੰਜਾਬ ਦੇ ਵਿੱਚ ਜਿਹੜੀ ਉਹ ਵੀਟ ਦੀ ਹੈਗੀ ਹੈ। ਸੋ ਇਹਦਾ ਕਿਸਾਨ ਨੂੰ ਵੀ ਆਰਥਿਕ ਲਾਭ ਹੈ ਤੇ ਨਾਲ ਦੀ ਨਾਲ ਜਿਹੜਾ ਸਾਡਾ ਅ, ਸਾਨੂੰ ਕੇਂਦਰੀ ਅ, ਭੰਡਾਰ ਦੇ ਲਈ ਟਾਰਗੇਟ ਮਿਲਿਆ ਇੱਕ ਸੌ ਚੌਵੀ ਲੱਖ ਐਮਟੀ ਦਾ, ਉਹ ਵੀ ਅਸੀਂ ਸਹਿਜੇ ਪੂਰਾ ਕਰਾਂਗੇ। ਸੋ ਲਗਾਤਾਰ ਜਿਹੜਾ ਸਭ ਤੋਂ ਰੋਸ਼ਨ ਪੱਖ ਉਹ ਇਹ ਆ ਕਿ ਜਿਹੜੀ ਮਾਨ ਸਾਹਿਬ ਦੀ ਕਮਿਟਮੈਂਟ ਆ ਪੰਜਾਬ ਦੇ ਕਿਸਾਨਾਂ ਦੇ ਨਾਲ ਵੀ ਇਕੱਲਾ ਇਕੱਲਾ ਦਾਣਾ ਐਮਐਸਪੀ ਤੇ ਚੱਕਾਂਗੇ ਤੇ ਨਾਲ ਦੀ ਨਾਲ ਜਿਹੜੀ ਚੌਵੀ ਘੰਟੇ ਦੇ ਵਿੱਚ ਵਿੱਚ ਜਿਹੜੀ ਪੇਮੈਂਟ ਉਹਦੇ ਖਾਤੇ 'ਚ ਪਾਵਾਂਗੇ। ਸੋ ਇਹ ਦੋਨੋਂ ਗੱਲਾਂ ਬਹੁਤ ਅ, ਮਤਲਬ ਰੋਸ਼ਨ ਨੇ। ਸੋ ਕਿਸਾਨ ਦੀਆਂ ਮੰਡੀ ਦੇ ਅੰਦਰ ਦੋ ਹੀ ਮੰਗਾਂ ਹੁੰਦੀਆਂ ਨੇ ਜਾਂ ਲੋੜਾਂ ਉਹਦੀਆਂ, ਇੱਕ ਤਾਂ ਟਾਈਮ ਸਿਰ ਉਹਦੀ ਫਸਲ ਚੱਕੀ ਜਾਵੇ, ਖਰੀਦੀ ਜਾਵੇ ਤੇ ਖਰੀਦੀ ਹੋਈ ਫਸਲ ਦਾ ਟਾਈਮ ਸਿਰ ਉਹਨੂੰ ਅ, ਜਿਹੜਾ ਉਹ ਉਹਦਾ ਅ, ਮੁਆਵਜ਼ਾ ਮਿਲ ਜਾਵੇ, ਪੈਸੇ ਮਿਲ ਜਾਣ, ਤਾਂ ਜੋ ਅਗਲੀ ਫਸਲ ਦੀ ਤਿਆਰੀ ਜਿਹੜੀ ਉਹ ਸਹਿਜੇ ਕਰ ਸਕੇ। ਸੋ ਇਹ ਸਾਰੇ ਕੰਮ ਜਿਹੜੇ ਆ ਪੰਜਾਬ ਦੇ ਅੰਦਰ ਮੈਰਿਟ ਤੇ ਚੱਲ ਰਹੇ ਆ। ਸਰ, ਕਸ਼ਮੀਰ ਦਾ
ਕਿਸਾਨਾਂ ਵੱਲੋਂ ਲਗਾਤਾਰ ਐਮਐਲਏ ਦਾ ਘਿਰਾਓ ਕੀਤਾ ਜਾ ਰਿਹਾ, ਕੀ ਕਹੋਗੇ ਉਹਦੇ ਬਾਰੇ ਜੀ?
ਨਹੀਂ, ਉਹ ਤਾਂ ਕਿਸੇ ਵੀ ਆਰਗੇਨਾਈਜੇਸ਼ਨ ਦਾ ਆਪਣਾ ਫੰਡਾਮੈਂਟਲ ਰਾਈਟ ਹੈਗਾ, ਲੇਕਿਨ ਪੰਜਾਬ ਦੇ ਅ, ਕਿਸਾਨਾਂ ਦੀ, ਪੰਜਾਬ ਦੇ ਅ, ਮਾਨਯੋਗ ਮੁੱਖ ਮੰਤਰੀ ਵੱਲੋਂ ਜਿੰਨਾ ਵੱਡੇ ਫੈਸਲੇ ਲਏ ਗਏ ਉਹਨਾਂ ਦੇ ਪੱਖ 'ਚ, ਸੋ ਕੱਲ੍ਹ ਵੀ ਕਿਸਾਨਾਂ ਨਾਲ ਸੀਗੇ, ਅੱਜ ਵੀ ਆ ਤੇ ਭਵਿੱਖ ਵੀ ਅੰਦਰ ਉਹਨਾਂ ਦੇ ਸਵਾਲਾਂ ਨੂੰ ਲੈ ਕੇ ਅਸੀਂ ਲੜਾਂਗੇ।
ਕਿਸਾਨ ਠੰਡੇ ਪਾਣੀ ਨੂੰ ਤਰਸ ਰਹੇ ਨੇ ਜੀ ਮੰਡੀਆਂ 'ਚ, ਕੀ ਕਹੋਗੇ?
ਨਹੀਂ, ਹਰੇਕ
ਪ੍ਰਬੰਧ ਮੁਕੰਮਲ।
ਹੁਣੀ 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 ਜੀ ਤੁਹਾਡੇ ਆਉਣ ਤੋਂ ਪਹਿਲਾਂ ਨੌ ਕੂਲਰ ਜਿਹੜੇ ਨੇ ਉਹ ਲਾਏ ਗਏ ਨੇ, ਮੈਂ ਉਦਘਾਟਨ ਕਰਕੇ
ਮੰਡੀ ਦੇ ਅੰਦਰ
ਸਾਢੇ ਬਾਰਾਂ ਵਜੇ ਰੱਖੇ ਗਏ ਨੇ ਜੀ।
ਇਹ ਅੱਜ ਕਿੱਥੇ ਗਏ ਜੀ?
ਸਭ ਹੁਣ ਲਾਏ ਗਏ ਨੇ, ਲੇਕਿਨ ਸੀਜ਼ਨ ਤਾਂ ਲੰਘ ਚਲਾ।
ਬੇਸਿਕਲੀ ਬੇਸਿਕਲੀ ਦੇਖੋ ਗੱਲ ਇਹ ਹੈ, ਬੇਸਿਕਲੀ ਗੱਲ ਇਹ ਹੈ ਕਿ ਦੋਵੇਂ ਸੀਜ਼ਨ ਪੰਜਾਬ ਦੇ ਅੰਦਰ, ਚਾਹੇ ਵੀਟ ਦਾ ਚਾਹੇ ਪੈਡੀ ਦਾ, ਬਿਗੇਸਟ ਮੂਵਮੈਂਟ ਇਹ 'ਚ ਹੁੰਦੀ ਹੈ। ਸੋ ਐਡੇ ਵੱਡੇ ਸੀਜ਼ਨ, ਤੁਸੀਂ ਸੋਚੋ ਤਾਂ ਸਹੀ ਵੀ ਅ, ਅੱਧਿਓਂ ਵੱਧ ਪੰਜਾਬ ਇਹਦੇ ਨਾਲ ਡਾਇਰੈਕਟ ਜੁੜਿਆ ਹੈ। ਸਾਡੇ ਕਿਸਾਨ ਜੁੜੇ ਆ, ਸਾਡੇ ਕੰਜ਼ਿਊਮਰ ਜੁੜੇ ਆ, ਸਾਡਾ ਮਜ਼ਦੂਰ ਜੁੜਿਆ, ਸਾਡਾ ਆੜ੍ਹਤੀ ਜੁੜਿਆ, ਮਿਲਰ ਜੁੜਿਆ। ਸੋ ਐਡੇ ਵੱਡੇ ਬਿਗੇਸਟ ਐਕਸਰਸਾਈਜ਼ ਜਦੋਂ ਹੁੰਦੀ ਆ ਤਾਂ ਕਿਤੇ ਨਾ ਕਿਤੇ ਕੋਈ ਮਾੜੀ ਮੋਟੀ ਕੋਈ ਘਾਟ ਵੀ ਰਹਿ ਸਕਦੀ ਹੈ, ਲੇਕਿਨ ਇਹ ਸਰਕਾਰ ਐਸੀ ਹੈ ਜਿਹੜੇ ਅ, ਸਵਾਲਾਂ ਤੋਂ ਮੁੱਖ ਨਹੀਂ ਮੋੜਦੀ। ਲਗਾਤਾਰ ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਤੇ ਅੱਜ ਹੀ ਜਿਹੜੇ ਨੌ ਵਾਟਰ ਕੂਲਰ ਲਾਏ ਆ। ਸੋ ਜਿੱਥੇ ਕਿਤੇ ਵੀ ਕੋਈ ਸਮੱਸਿਆ ਸਾਨੂੰ ਲੱਭਦੀ ਆ, ਔਰ ਇਸ ਸੀਜ਼ਨ ਦੇ ਦੌਰਾਨ ਅ, ਮੈਂ ਜਿਹੜਾ ਸਭ ਤੋਂ ਇੱਕ ਹੋਰ ਵੱਡਾ ਫੈਸਲਾ ਮਾਨਯੋਗ ਮੁੱਖ ਮੰਤਰੀ ਜੀ ਨੇ ਲਿਆ, ਉਹ ਇਹ ਆ ਵੀ ਜਿਹੜੇ ਸਾਡੇ ਲੋਡਿੰਗ ਵਾਲੇ ਮਜ਼ਦੂਰ ਨੇ, ਤੁਸੀਂ ਦੇਖਦੇ ਹੋ ਵੀ ਆ ਜੇਠ ਹਾੜ ਦੀਆਂ ਧੁੱਪਾਂ 'ਚ ਪੰਜਾਹ ਕਿਲੋ ਦਾ ਗੱਟਾ ਲੈ ਕੇ ਆਪਣੇ ਪਿੰਡੇ ਤੇ ਅ, ਟਰੱਕ ਤੇ ਚੜ੍ਹਦੇ ਆ। ਸੋ ਇਹ ਲਗਾਤਾਰ ਮੰਗ ਕਰ ਰਹੇ ਸਨ ਆਪਣੇ ਰੇਟ ਰਿਵਾਈਜ਼ ਕਰਨ ਦੇ। ਸੋ ਇਸ ਵਾਰ ਇਹਨਾਂ ਦਾ ਰੇਟ ਜਿਹੜਾ ਉਹ ਦੋ ਰੁਪਏ ਇੱਕੀ ਪੈਸੇ ਤੋਂ ਦੋ ਰੁਪਏ ਚੌਂਹਠ ਪੈਸੇ ਕੀਤਾ ਤੇ ਜਿਹਦੇ ਨਾਲ ਦਸ ਕਰੋੜ ਰੁਪਇਆ ਇਹਨਾਂ ਮਜ਼ਦੂਰਾਂ ਨੂੰ ਉਹਦਾ ਲਾਭ ਹੋਣਾ। ਸੋ ਲਗਾਤਾਰ ਅਸੀਂ ਇਹ ਜਿਹੜੇ ਲੋਕਾਂ ਨਾਲ ਜਿਹੜੀ ਕਮਿਟਮੈਂਟ ਕੀਤੀ ਆ, ਉਹਨੂੰ ਕੰਮ ਕਰ ਰਹੇ ਹਾਂ।
ਇਹ ਕਿਸਾਨਾਂ
ਸਰ, ਸੀਲੋ ਵਾਲੇ ਜਿਹੜੇ ਕਿ ਪੰਜਾਬ ਦੇ ਸੀਲੋ ਖਾਲੀ ਨਹੀਂ ਹੋਏ, ਵੀ ਮਾਲ ਲੱਗਣ ਦੀ ਸਮੱਸਿਆ ਨਹੀਂ ਯਾਰ?
ਨਹੀਂ, ਕੋਈ ਸਮੱਸਿਆ ਨਹੀਂ। ਦੇਖੋ, ਅ, ਪੰਦਰਾਂ ਲੱਖ ਐਮਟੀ ਸਾਡਾ ਡਾਇਰੈਕਟ ਮੰਡੀਆਂ ਚੋਂ ਡਿਲੀਵਰ ਹੋ ਜਾਣਾ, ਅ, ਜਿਹੜਾ ਅ, ਮਤਲਬ ਜਾਣਾ ਬਾਹਰ। ਸੋ ਅ, ਬਾਕੀ ਅਸੀਂ ਪੰਜਾਬ 'ਚ ਇੰਤਜ਼ਾਮ ਕੀਤੇ ਆ। ਮੈਂ ਅ, ਤੁਹਾਨੂੰ ਅ, ਕਿਉਂਕਿ ਅ, ਇਹ, ਅ, ਜਿਹੜਾ ਪੰਜਾਬ ਦੇ ਅੰਦਰ ਇੱਕ ਕਈ ਵਾਰੀ ਪੈਨਿਕ ਜਿਹਾ ਬਣਿਆ ਰਹਿੰਦਾ ਐਮਐਸਪੀ ਸਪੇਸ ਨੂੰ ਲੈ ਕੇ, ਕੱਲਾ ਕੱਲਾ ਦਾਣਾ ਨਾ ਕੇਵਲ ਉਹਨੂੰ ਖਰੀਦਾਂਗੇ ਬਲਕਿ ਉਹਦੀ ਰਾਖੀ ਵੀ ਕਰਾਂਗੇ। ਆਲ ਬੰਦੋਬਸਤ ਜਿਹੜੇ ਆ ਪੰਜਾਬ ਦੇ ਅੰਦਰ ਉਹ ਸਰਕਾਰ ਨੇ ਕੀਤੇ।
ਸਰ, ਪੰਜਾਬ ਦੇ
ਘਟਨਾ ਨੂੰ ਲੈ ਕੇ ਕੀ ਕਹੋਗੇ ਸਰ?
ਨੁਕਸਾਨ ਹੋਇਆ ਫਸਲਾਂ ਦਾ, ਅੱਗ ਨਾਲ ਵੀ ਹੋਇਆ, ਬਰਸਾਤ ਨਾਲ ਵੀ ਹੋਇਆ, ਉਹਨਾਂ ਨੂੰ ਕੀ ਕੋਈ ਮੁਰੱਬੇ?
ਨਹੀਂ, ਬਿਲਕੁਲ, ਇਹ ਅਨਫੋਰਚੂਨੇਟਲੀ ਇਹ ਘਟਨਾਵਾਂ ਵਾਪਰੀਆਂ ਨੇ ਪੰਜਾਬ ਦੇ ਅੰਦਰ, ਉਹ ਇਹਦੀ ਅਸੈਸਮੈਂਟ ਲਾਈ ਜਾ ਰਹੀ ਹੈ। ਅ, ਜਿਹੜਾ ਵੀ ਕੋਈ ਨੁਕਸਾਨ ਕਿਸਾਨ ਦਾ ਹੋਇਆ ਤਾਂ ਸਰਕਾਰ ਭਰਪਾਈ ਕਰੂਗੀ।
ਸਰ, ਕਸ਼ਮੀਰ ਆਤੰਕਵਾਦੀ ਹਮਲਾ ਹੋਇਆ ਸਰ, ਉਹਨੂੰ ਲੈ ਕੇ ਕੀ ਅ, ਕਿਵੇਂ ਦੇਖਦੇ ਹੋ ਜੀ?
ਜਿੰਨੇ ਅ, ਤੁਸੀਂ ਕਹੋ ਇਹਦੀ ਨਿੰਦਿਆ ਕੀਤੀ ਜਾਵੇ ਥੋੜ੍ਹੀ ਹੈ, ਕੋਈ ਸ਼ਬਦ ਨਹੀਂ ਹੈ। ਮਾਨਵਤਾ ਦੇ ਪ੍ਰਤੀ ਇਸ ਕਿਸਮ ਦੀ ਕਰੂਰਤਾ ਰੱਖਣੀ ਮਨ ਦੇ ਅੰਦਰ, ਜਿਹੜਾ ਅੱਤਵਾਦ ਦਾ ਕੋਈ ਧਰਮ ਨਹੀਂ। ਸੋ ਅ, ਪੰਜਾਬ ਦੀ ਧਰਤੀ ਤੇ ਖੜ੍ਹੇ ਹਾਂ, ਇਸ ਧਰਤੀ ਤੋਂ ਹਮੇਸ਼ਾ ਹੀ ਸਾਡੇ ਗੁਰੂ ਸਾਹਿਬਾਨਾਂ ਦੀ ਬਾਣੀ ਚੱਪਾ ਚੱਪਾ ਧਰਤੀ ਤੋਂ ਉਚਾਰੀ ਜਾਂਦੀ ਹੈ, ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ। ਸੋ ਇੱਥੋਂ ਅਸੀਂ ਉਹ ਘੋਰ ਨਿੰਦਿਆ ਕਰਦੇ ਹਾਂ ਔਰ ਜਿਹੜੇ ਉਹ ਕਾਤਲ ਨੇ ਉਹ ਜਲਦੀ ਫੜੇ ਜਾਣ ਔਰ ਮਿਸਾਲੀ ਸਜ਼ਾਵਾਂ ਅਜਿਹੇ ਲੋਕਾਂ ਨੂੰ ਹੋਣ ਤਾਂ ਜੋ ਅ, ਕਿਸੇ ਵੀ ਤਰ੍ਹਾਂ ਦਾ ਇਸ ਕਿਸਮ ਦਾ ਵਰਤਾਰਾ ਉਹ ਜਿਹੜਾ ਰੋਕਿਆ ਜਾ ਸਕੇ। ਅਸੀਂ ਨਿੰਦਿਆ ਕਰਦੇ ਹਾਂ।
ਹਾਂਜੀ।
ਮੁਹੰਮਦ ਨਾਸਰ ਜੀ।
ਅੱਜ ਕੀ ਪ੍ਰੋਗਰਾਮ ਸੀ ਸਬਜ਼ੀ ਦਾ ਜਾਂ ਆਪਣੇ ਅਨਾਜ ਮੰਡੀ ਦੇ ਵਿੱਚ?
ਅਨਾਜ ਮੰਡੀ 'ਚ ਆਪਣਾ ਜੀ ਕਟਾਰੂਚੱਕ ਸਾਹਿਬ ਆਏ ਤੇ ਉਹਨਾਂ ਨੇ ਮਤਲਬ ਕਿ ਪੁੱਛਿਆ ਵੀ ਮੰਡੀ 'ਚ ਕਿਵੇਂ ਚੱਲ ਰਿਹਾ।
ਜੀ।
ਸਾਡੀਆਂ ਮੰਡੀਆਂ ਸਹੀ ਚੱਲ ਰਹੀਆਂ ਨੇ ਜੀ, ਜੋ ਵੀ ਕੰਮ ਹੁੰਦਾ ਸਾਡਾ ਸਹੀ ਹੁੰਦਾ।
ਸਾਡੀ ਦੋ ਸਾਲਾਂ ਤੋਂ ਜੀ ਪੱਚੀ ਪਰਸੈਂਟ ਮੰਗ ਸੀਗੀ, ਅਸੀਂ ਉਹਨਾਂ ਮੂਹਰੇ ਰੱਖਿਆ ਜੀ ਵੀ ਸਾਡੀ ਪੱਚੀ ਪਰਸੈਂਟ ਮੰਗ ਸਾਡੀ ਪੂਰੀ ਕਰੀ ਜਾਵੇ, ਤੇ ਉਹ ਕਹਿ ਕੇ ਗਏ ਨੇ ਜੀ ਵੀ ਤੁਸੀਂ ਸਾਡੇ ਕੋਲੇ ਦਫ਼ਤਰ ਆਈਓ, ਅਸੀਂ ਤੁਹਾਡਾ ਇਹ ਵਾਅਦਾ ਪੂਰਾ ਕਰਾਂਗੇ। ਬਾਕੀ ਜਿਹੜਾ ਲੋਡਿੰਗ ਦਾ ਕੰਮ ਸੀ ਜੀ, ਉਹਦੇ 'ਚ ਚਾਲੀ ਪੈਸੇ ਸਾਨੂੰ ਵਾਧਾ ਦਿੱਤਾ ਜੀ, ਉਹ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ, ਬਹੁਤ ਵਧੀਆ ਮਿਹਰਬਾਨੀ।
ਮੰਡੀ 'ਚ ਪ੍ਰਬੰਧ ਸਹੀ ਨੇ?
ਮੰਡੀ 'ਚ ਪ੍ਰਬੰਧ ਸਹੀ ਨੇ ਜੀ, ਪਾਣੀ ਦਾ ਪ੍ਰਬੰਧ ਨਹੀਂ ਸੀ ਜੀ, ਉਹ ਪਾਣੀ ਕਹਿ ਕੇ ਵੀ ਅਸੀਂ ਪ੍ਰਬੰਧ ਕਰਾਤਾ।
ਇੰਨੇ ਦਿਨਾਂ ਬਾਅਦ?
ਹਾਂਜੀ, ਇਹ ਦੋ ਸਾਲ ਤੋਂ ਤਿੰਨ ਸਾਲ ਤੋਂ ਹੋ ਗਿਆ ਜੀ, ਮਤਲਬ ਕੂਲਰ ਹੈ ਨਹੀਂ ਤੇ ਜੀ।
ਅਸੀਂ ਐਂ ਕਹਿਣਾ, ਉਸ ਤੋਂ ਪਹਿਲਾਂ ਇੱਕ ਪ੍ਰਸ਼ਾਸਨ ਵੱਲੋਂ ਬਿਆਨ ਦਿੱਤਾ ਗਿਆ ਸੀ ਅਖਬਾਰਾਂ 'ਚ ਕਿ ਸਫਾਈ ਦੇ ਪਾਣੀ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ।
ਹਾਂਜੀ
ਤੁਸੀਂ ਕਹਿ ਰਹੇ ਹੋ ਕਿ ਪਾਣੀ ਦਾ ਪ੍ਰਬੰਧ ਅੱਜ ਕੀਤਾ ਗਿਆ।
ਬਾਈ ਤਰੀਕ ਹੋ ਗਈ ਅੱਜ।
ਹਾਂਜੀ।
ਬਾਈ ਤਰੀਕ ਹੁਣ ਤਾਂ ਕਣਕ ਚੱਕੀ ਗਈ ਸਾਰੀ।
ਹਾਂਜੀ, ਫਿਰ ਅੱਜ ਹੀ ਕਰਿਆ ਜੀ।
ਅੱਜ ਕਰਿਆ?
ਅੱਜ ਹੀ ਅੱਜ ਹੀ ਕਰਿਆ ਜੀ, ਉੱਧਰ ਆਪਣੇ ਸਬਜ਼ੀ ਮੰਡੀ 'ਚ ਲੱਗਣੇ, ਸਾਡੇ ਦਾਣਾ ਮੰਡੀ 'ਚ ਦੇਖ ਲੈ ਜੀ, ਲੱਗ ਰਹੇ ਨੇ।
ਜਾਣੀ ਕਿ ਨਲਾਇਕੀ ਸਮਝਿਆ ਜਾਵੇ ਇਹਨੂੰ।
ਨਹੀਂ ਨਹੀਂ
ਨਹੀਂ, ਉਰੇ ਲੱਗੇ ਨੇ ਮੰਡੀ 'ਚ? ਇੱਥੇ ਤਾਂ ਨਹੀਂ ਲੱਗਿਆ ਪਾਣੀ ਦੇ, ਹਜੇ ਪ੍ਰਬੰਧ ਨਹੀਂ ਹੋਇਆ।
ਪਾਣਾ ਚੱਲਦੇ ਤੇ ਜੀ।
ਪਰ ਉਹ ਬਿਆਨ ਦੇ ਕੇ ਗਏ ਨੇ ਕਿ ਇੱਥੇ ਪ੍ਰਬੰਧ ਹੋ ਚੁੱਕਿਆ
ਔਰ ਮੰਡੀਆਂ 'ਚ ਹੋ ਗਏ ਜੀ, ਉੱਧਰ ਮੰਡੀ 'ਚ ਹੋ ਗਏ, ਆਪਣੇ ਸਬਜ਼ੀ ਮੰਡੀ 'ਚ।
ਦਾਣਾ ਮੰਡੀ ਦੀ ਗੱਲ ਕਰਦੇ।
ਦਾਣਾ ਮੰਡੀ 'ਚ ਨਹੀਂ ਹੋਇਆ ਮੈਨੂੰ ਲੱਗਦਾ, ਦਾਣਾ ਮੰਡੀ 'ਚ ਅੱਜ ਅੱਜ ਇੱਕ ਦਿਨ ਵਿੱਚ ਕਰ ਦੇਣਗੇ। ਪਾਣੀ ਪਿਲਾਉਣ ਵਾਲੇ ਬੈਠੇ ਨੇ ਜੀ, ਉਹਨਾਂ ਨੇ ਡਿਊਟੀ ਲਾਈ ਹੋਈ ਹੈ, ਚਾਰੋਂ ਖੁੰਝਾਂ ਦੇ ਬਾਲਟੀ ਲੈ ਕੇ ਬਾਲਟੀਆਂ ਠੰਡਾ ਪਾਣੀ ਪਿਲਾ ਰਹੇ ਨੇ।